ਕਿਸੇ ਦੀ ਜਿੱਤ ਹੁੰਦੀ ਹੈ, ਕਿਸੇ ਦੀ ਹਾਰ ਹੁੰਦੀ ਹੈ। ਕਿਸੇ ਦੀ ਜਿੱਤ ਹੁੰਦੀ ਹੈ, ਕਿਸੇ ਦੀ ਹਾਰ ਹੁੰਦੀ ਹੈ। ਕਿਸੇ ਦੀ ਕਦੇ-ਕਦੇ, ਕਿਸੇ ਦੀ ਹਰ ਵਾਰ ਹੁੰਦੀ ਹੈ। ਕਿਸੇ ਦੀ ਜਿੱਤ ਹੁੰਦੀ ਹੈ, ਕਿਸੇ ਦੀ ਹਾਰ ਹੁੰਦੀ ਹੈ। ਜ਼ਿੰਦਗੀ ਜਿਉਣਾ ਵੀ ਹੁਨਰ ਹੈ ਜਨਾਬ, ਜ਼ਿੰਦਗੀ ਜਿਉਣਾ ਵੀ ਹੁਨਰ ਹੈ ਜਨਾਬ, ਇਹ ਕਈ ਵਾਰ ਵੱਸੋਂ ਬਾਹਰ ਹੁੰਦੀ ਹੈ। ਕਿਸੇ ਦੀ ਜਿੱਤ ਹੁੰਦੀ ਹੈ, ਕਿਸੇ ਦੀ ਹਾਰ ਹੁੰਦੀ ਹੈ। ਸਾਡੇ ਅੰਦਰ ਹੀ ਹੁੰਦਾ ਹੈ ਸਿਕੰਦਰ, ਸਾਡੇ ਅੰਦਰ ਹੀ ਹੁੰਦਾ ਹੈ ਸਿਕੰਦਰ, ਜ਼ਮੀਰ ਦੀ ਜੋ ਪੁਕਾਰ ਹੁੰਦੀ ਹੈ। ਕਿਸੇ ਦੀ ਜਿੱਤ ਹੁੰਦੀ ਹੈ, ਕਿਸੇ ਦੀ ਹਾਰ ਹੁੰਦੀ ਹੈ। ਠੀਕ ਗਲਤ ਦੇ ਫੈਸਲੇ ਕਰਦਾ ਹੈ ਕੌਣ? ਠੀਕ ਗਲਤ ਦੇ ਫੈਸਲੇ ਕਰਦਾ ਹੈ ਕੌਣ? ਸਾਡੀ ਆਪਣੀ ਹੀ ਤਾਂ ਸਰਕਾਰ ਹੁੰਦੀ ਹੈ। ਕਿਸੇ ਦੀ ਜਿੱਤ ਹੁੰਦੀ ਹੈ, ਕਿਸੇ ਦੀ ਹਾਰ ਹੁੰਦੀ ਹੈ। ਕਿਸੇ ਦੇ ਬੋਲ ਵੀ ਰੱਖਦੇ ਨਹੀਂ ਅਸਰ, ਕਿਸੇ ਦੇ ਬੋਲ ਵੀ ਰੱਖਦੇ ਨਹੀਂ ਅਸਰ, ਕਿਸੇ ਦੀ ਚੁੱਪ ਵੀ ਤਲਵਾਰ ਹੁੰਦੀ ਹੈ। ਕਿਸੇ ਦੀ ਜਿੱਤ ਹੁੰਦੀ ਹੈ, ਕਿਸੇ ਦੀ ਹਾਰ ਹੁੰਦੀ ਹੈ। ਸੁੱਖ ਜੋ ਜਿੱਤ ਲਵੇ ਮਨ ਆਪਣਾ, ਸੁੱਖ ਜੋ ਜਿੱਤ ਲਵੇ ਮਨ ਆਪਣਾ, ਉਸੇ ਦੀ ਜਿੱਤ ਹੀ ਬਰਕਰਾਰ ਹੁੰਦੀ ਹੈ, ਉਸੇ ਦੀ ਜਿੱਤ ਹੀ ਬਰਕਰਾਰ ਹੁੰਦੀ ਹੈ। ਕਿਸੇ ਦੀ ਜਿੱਤ ਹੁੰਦੀ ਹੈ, ਕਿਸੇ ਦੀ ਹਾਰ ਹੁੰਦੀ ਹੈ। ਕਿਸੇ ਦੀ ਜਿੱਤ ਹੁੰਦੀ ਹੈ, ਕਿਸੇ ਦੀ ਹਾਰ ਹੁੰਦੀ ਹੈ। ਧੰਨਵਾਦ।